ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ ਸੰਤਾਲੀ ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਪੰਜਾਬ ਦੇ ਦਰਿਆਈ ਇਲਾਕਿਆਂ ਵਿੱਚ ਆਏ ਹੜ੍ਹਾਂ ਕਾਰਨ ਅਨੇਕਾਂ ਲੋਕ ਘਰੋਂ ਬੇਘਰ ਹੋ ਗਏ ਨੇ। ਇਨ੍ਹਾਂ ਬੇਘਰੇ ਲੋਕਾਂ ਦੀ ਸਹਾਇਤਾ ਲਈ ਪੰਜਾਬ ਸਰਕਾਰ ਵੱਲੋਂ ਜਿਲਾ ਫਿਰੋਜ਼ਪੁਰ ਦੇ ਪਿੰਡ ਬਾਰੇਕੇ ਵਿਖੇ ਸਮਾਰਟ ਸੀਨੀਅਰ ਸੈਕੰਡਰੀ ਸਕੂਲ ਵਿਖੇ ਰਾਹਤ ਕੈਂਪ ਲਾਇਆ ਗਿਆ ਹੈ। ਇਸ ਸਕੂਲ ਵਿੱਚ ਬੱਚਿਆਂ ਅਤੇ ਉਹਨਾਂ ਦੇ ਮਾਤਾ-ਪਿਤਾ ਦੇ ਰਹਿਣ ਦਾ ਵੀ ਪ੍ਰਬੰਧ ਕੀਤਾ ਗਿਆ ਹੈ ਅਤੇ ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸਿੱਖਿਆ ਫਿਰੋਜ਼ਪੁਰ। ਇੱਥੇ ਟੈਂਡੀ ਵਾਲੇ ਸਾਡੇ ਨੇੜੇ ਪਿੰਡ ਪੈਂਦਾ ਬਾਰਡਰ ਦੇ, ਉੱਥੇ ਪਾਣੀ ਆ ਗਿਆ ਸੀ ਤੇ ਪਰਸੋਂ ਦਾ ਜਿਹੜਾ ਹੈ ਇਹ centre government senior secondary school Bareke ਨੂੰ ਇਵੈਕੂਏਸ਼ਨ ਸੈਂਟਰ ਬਣਾਇਆ ਹੋਇਆ ਹੈ। ਤਾਂ ਇੱਥੇ ਜਿਹੜਾ ਹੈ ਉਸ ਪਿੰਡ ਦੇ ਲੇਡੀਜ਼ ਨੇ, ਬੱਚੇ ਨੇ, ਉਹਨਾਂ ਨੇ ਆ ਕੇ ਸਟੇ ਕੀਤਾ ਹੈ। ਤਾਂ ਬੱਚਿਆਂ ਨੂੰ ਬਿਜ਼ੀ ਰੱਖਣ ਵਾਸਤੇ ਸਾਡੇ ਅਧਿਆਪਕ ਵਲੰਟੀਅਰਲੀ ਇਹਨਾਂ ਦੀਆਂ ਕਲਾਸਿਸ ਲਗਾ ਰਹੇ ਨੇ, ਬੱਚਿਆਂ ਨੂੰ ਡਰਾਇੰਗ ਸ਼ੀਟਸ ਤੇ ਕੋਈ ਨਾ ਕੋਈ ਕੰਮ ਕਰਵਾ ਰਹੇ ਹੈ। ਤਾਂ ਬੱਚੇ ਕਾਫੀ ਔਰ ਜਿਹੜੇ ਪੇਰੈਂਟਸ ਨੇ ਉਹ ਵੀ ਕਾਫੀ ਸੈਟੀਸਫਾਈਡ ਨੇ ਤੇ ਠੀਕ ਚੱਲ ਰਿਹਾ ਜੀ ਇਹ ਪ੍ਰਬੰਧ। ਅਸੀਂ ਸਰ ਪੂਰਾ ਇਨਸ਼ੋਰ ਕਰ ਰਹੇ ਹਾਂ, ਸਾਡੇ ਸਾਰੇ ਜਿੰਨੀ ਵੀ ਪ੍ਰਸ਼ਾਸਨ ਵੱਲੋਂ ਹੈ, ਸਾਡੇ ਸਟਾਫ ਮੈਂਬਰਸ ਨੇ ਸਾਰੇ ਲੱਗੇ ਹੋਏ ਆ, ਹੈਲਥ ਡਿਪਾਰਟਮੈਂਟ ਵਾਲੇ ਵੀ ਸਾਰੇ ਆਪਣੇ ਵੱਲੋਂ ਪੂਰੀਆਂ ਐਫਰਟਸ ਕਰ ਰਹੇ ਨੇ ਕਿ ਕਿਸੇ ਵੀ ਪਬਲਿਕ ਨੂੰ, ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਉਣ ਦਿੱਤੀ ਜਾਵੇ।
ਹਾਂਜੀ, ਮੈਂ ਕੰਪਿਊਟਰ ਟੀਚਰ ਬਾਰੇਕੇ ਇਸ ਸਕੂਲ ਦੇ ਵਿੱਚ ਬੱਚਿਆਂ ਨੂੰ ਕੰਪਿਊਟਰ ਕਰਵਾਉਂਦੀ ਹਾਂ। ਇਸ ਸਕੂਲ ਦੇ ਵਿੱਚ ਹੜ੍ਹ ਪੀੜਿਤ ਜਿਹੜੇ ਹੈਗੇ ਹੈ, ਕਾਫੀ ਸਾਰੇ ਬੱਚੇ ਔਰ ਕਾਫੀ ਸਾਰੇ ਜਿਹੜੇ ਲੋਕ ਹੈ ਉਹ ਆਏ ਹੋਏ ਨੇ, ਜਿਹੜੇ ਕਿ ਤਿੰਨ ਦਿਨ ਤੋਂ ਇੱਥੇ ਰੁਕੇ ਹੋਏ ਹੈ। ਇੱਥੇ ਉਹਨਾਂ ਬੱਚਿਆਂ ਨੂੰ ਪ੍ਰੋਪਰ ਪੜ੍ਹਾਇਆ ਜਾ ਰਿਹਾ ਹੈ, ਉਹਨਾਂ ਦੀਆਂ ਕਲਾਸਾਂ ਲਿੱਤੀਆਂ ਜਾ ਰਹੀਆਂ ਔਰ ਈਵਨ ਸਾਡੇ ਜਿਹੜੇ ਮਿਡ ਡੇ ਮੀਲ ਵਾਲੇ ਵਰਕਰ ਨੇ, ਉਹਨਾਂ ਦੁਆਰਾ ਇੱਥੇ ਖਾਣਾ ਵੀ ਦਿੱਤਾ ਜਾ ਰਿਹਾ ਹੈ। ਸਾਰੇ ਉਹ ਇੱਥੇ ਕੰਮ ਕਰਵਾਏ ਜਾ ਰਹੇ ਹੈ, ਮਤਲਬ ਪੂਰਾ ਪ੍ਰੋਪਰ ਉਹਨਾਂ ਦਾ ਧਿਆਨ ਰੱਖਿਆ ਜਾ ਰਿਹਾ ਹੈ। ਇਸ ਵਾਸਤੇ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੀ ਹਾਂ ਕਿ ਜਿਹੜੇ ਕਿ ਉਹ ਇਹਨਾਂ ਵਾਸਤੇ ਇੰਨਾ ਕੁਝ ਕਰਦੇ ਪਏ ਨੇ।
ਮੇਰਾ ਨਾਮ ਸਲੋਚਨਾ ਹੈ। ਮੈਂ ਪਿੰਡ ਟੇਢੀ ਵਾਲੀ ਦੀ ਰਹਿਣ ਵਾਲੀ ਹਾਂ। ਸਾਡਾ ਜ਼ਿਲ੍ਹਾ ਜ਼ਿਲ੍ਹਾ ਫਿਰੋਜ਼ਪੁਰ ਹੈ। ਸਾਡੇ ਪਿੰਡ ਵਿੱਚ ਅੱਗੇ ਹੜ੍ਹ ਆ ਗਿਆ ਸੀ, ਜਿਸ ਕਾਰਨ ਸਾਨੂੰ ਸਰਕਾਰ ਵੱਲੋਂ ਬਾਰੇ ਕਿਆ ਜਗ੍ਹਾ ਮਿਲੀ ਹੈ ਸਕੂਲ ਦੇ ਵਿੱਚ, ਜੋ ਸਾਡੀ ਔਨਲਾਈਨ ਕਲਾਸਾਂ, ਡਰਾਇੰਗ ਵਾਲੀਆਂ ਸ਼ੀਟਾਂ 'ਤੇ ਸਾਨੂੰ ਡਰਾਇੰਗ ਕਰਾਈ ਜਾ ਰਹੀ ਹੈ, ਪੜ੍ਹਾਈ ਲਿਖਾਈ ਹੋ ਸਾਡੀ ਵਧੀਆ ਹੋ ਰਹੀ ਹੈ, ਸਾਨੂੰ ਖਾਣਾ ਸਭ ਕੁਝ ਵਧੀਆ ਮਿਲ ਰਿਹਾ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਸਰਕਾਰਾਂ ਨੇ ਸਾਨੂੰ ਇੰਨਾ ਵਧੀਆ ਖਾਣ ਪੀਣ ਨੂੰ ਜਗ੍ਹਾ ਦਿੱਤੀ ਹੈ, ਰਹਿਣ ਨੂੰ। ਅਸੀਂ ਉਹਨਾਂ ਦਾ ਧੰਨਵਾਦ।
ਮੇਰਾ ਨਾਮ ਸੰਨੀ ਹੈ, ਮੇਰਾ ਪਿੰਡ ਟੇਂਡੀ ਵਾਲਾ ਹੈ ਅਤੇ ਸਾਡੇ ਪਿੰਡ ਵਿੱਚ ਪਾਣੀ ਆ ਗਿਆ ਅਤੇ ਸਰਕਾਰ ਦੀ ਟੀਮ ਨੇ ਸਾਨੂੰ ਇੱਥੇ ਲਿਆਂਦਾ ਹੈ ਅਤੇ ਇੱਥੇ ਅਸੀਂ ਪੜ੍ਹਾਈ ਲਿਖਾਈ ਵਧੀਆ ਕਰ ਰਹੇ ਹਾਂ ਅਤੇ ਖਾਣਾ ਪੀਣਾ ਵਾਧੂ ਹੈ ਅਤੇ ਹੋਰ ਅਸੀਂ ਇੱਥੇ ਵਧੀਆ ਪੜ੍ਹ ਰਹੇ ਹਾਂ ਅਤੇ ਡਰਾਇੰਗ ਡਰੂਇੰਗ ਕਰ ਰਹੇ ਹਾਂ।
ਤੇ ਘਰ ਦੇ ਕਿੱਥੇ ਤੁਹਾਡੇ? ਸਾਰੇ ਇੱਥੇ ਹੀ ਆ?
ਘਰ ਦੇ ਸਾਰੇ ਇੱਥੇ ਆ, ਦੋ ਦੋ ਹੈ ਮੇਰੇ ਮੰਮੀ ਡੈਡੀ ਘਰ 'ਚ ਹੈਗੇ ਆ ਅਤੇ ਮਾਲ ਡੰਗਰ ਦਾ ਕਰਦੇ ਘਰ, ਇਸ ਲਈ ਅਸੀਂ ਇੱਥੇ ਆ ਗਏ ਹਾਂ ਅਤੇ ਸਰਕਾਰ ਇੱਥੇ ਵਾਧੂ ਖਾਣਾ ਪੀਣਾ ਇੱਥੇ ਹੈਗਾ।
ਕਿਆ ਕਿਆ ਮਿਲਦਾ ਤੁਹਾਨੂੰ ਬੀਬੀ?
ਇੱਥੇ ਸਬਜ਼ੀ ਪਨੀਰ ਦੀ ਮਿਲਦੀ ਹੈ, ਦੁੱਧ ਮਿਲਦਾ ਰਾਤੀ ਸੌਣ ਲੱਗਿਆ ਅਤੇ ਹੋਰ ਦਾਲ ਰੋਟੀ ਸਭ ਕੁਝ ਮਿਲਦਾ।
ਕੈਮਰੇ 'ਚ ਦੇਖ ਕੇ ਬੋਲੋ।
ਮੇਰਾ ਨਾਮ ਲక్ష్ਮੀ ਹੈ। ਅਸੀਂ ਗੱਟੀ ਰਾਜੋ ਕੇ ਸਕੂਲ ਤੋਂ ਆਏ ਸੀ ਅਤੇ ਇੱਥੇ ਸਾਡੇ ਪਿੰਡ ਟੈਂਡੀ ਵਾਲਾ ਅਤੇ ਇੱਥੇ ਪਾਣੀ ਸਾਡੇ ਘਰ ਆ ਗਿਆ ਸੀ। ਅਸੀਂ ਤਾਂ ਆਏ ਸੀ ਇੱਥੇ। ਇੱਥੇ ਸਾਨੂੰ ਰਹਿਣ ਨੂੰ ਵੀ ਵਧੀਆ ਜਗ੍ਹਾ ਮਿਲ ਰਹੀ ਹੈ, ਖਾਣ ਪੀਣ ਨੂੰ ਵੀ ਵਧੀਆ ਹੈ ਅਤੇ ਇੱਥੇ ਸਾਨੂੰ ਲੈ ਕੇ ਆਏ ਸੀ ਬਾਹਰ ਦੇ ਸਰਕਾਰ ਅਤੇ ਇੱਥੇ ਸਾਨੂੰ ਵਧੀਆ ਮਿਲ ਰਿਹਾ।